ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਕਿਸਾਨੀ ਸੰਘਰਸ਼ ਦੀ ਗੱਲ ਕਰੀਏ ਤੇ ਵੱਖ-ਵੱਖ ਪੜਾਅ ਦੇ ਵਿੱਚ ਕਿਸਾਨੀ ਸੰਘਰਸ਼ ਜਿਹੜਾ ਉਹ ਲਗਾਤਾਰ ਅੱਗੇ ਵੱਧਦਾ ਹੋਇਆ ਨਜ਼ਰ ਆ ਰਿਹਾ। ਇੱਕ ਪਾਸੇ ਹਰਿਆਣਾ ਬਾਰਡਰਾਂ ਦੇ ਉੱਪਰ ਕਿਸਾਨ ਡਟੇ ਹੋਏ ਨੇ, ਦੂਜੇ ਪਾਸੇ ਜੇਕਰ ਅਸੀਂ ਤਸਵੀਰਾਂ ਵਿਖਾਈਏ ਸ਼ਹਿਰਾਂ ਦੇ ਵਿੱਚ ਵੀ ਪ੍ਰੋਟੈਸਟ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਕਿਤੇ ਨਾ ਕਿਤੇ ਜਿਹੜੇ ਹਰਿਆਣਾ ਬਾਰਡਰਾਂ ਤੇ ਕਿਸਾਨ ਡਟੇ ਹੋਏ ਨੇ, ਉਹਨਾਂ ਦੀ ਹਿਮਾਇਤ ਦੇ ਵਿੱਚ ਵੱਖ-ਵੱਖ ਢੰਗ ਦੇ ਨਾਲ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਆਪਣਾ ਪ੍ਰੋਟੈਸਟ ਉਲੀਕ ਕੇ ਬੈਠੀਆਂ ਨੇ। ਟੋਲ ਪਲਾਜ਼ਾ ਦੀ ਗੱਲ ਕਰੀਏ, ਟੋਲ ਪਲਾਜ਼ਾ ਜਿਹੜੇ ਨੇ ਉਹ ਫ੍ਰੀ ਕਰਾਏ ਹੋਏ ਨੇ। ਇਸ ਵਕਤ ਅਸੀਂ ਜਿਹੜਾ ਬਨੂੜ ਟੋਲ ਪਲਾਜ਼ਾ ਉਸ ਦੇ ਉੱਪਰ ਮੌਜੂਦ ਹਾਂ, ਜਿਹੜਾ ਟੋਲ ਪਲਾਜ਼ਾ ਫਿਲਹਾਲ ਤੱਕ ਫ੍ਰੀ ਚੱਲ ਰਿਹਾ ਹੈ। ਇੱਥੇ ਆਵਾਜਾਈ ਜਿਹੜੀ ਹੈ ਉਸ ਨੂੰ ਨਿਰੰਤਰ ਰੂਪ ਨਾਲ ਜਿਹੜੇ ਨਾਲ ਲੱਗਦੇ ਰੋਡ ਹੈ ਉਹਨਾਂ ਤੇ ਚਲਾਇਆ ਜਾ ਰਿਹਾ ਹੈ। ਟੋਲ ਜਿਹੜਾ ਉਸ ਨੂੰ ਬੰਦ ਕੀਤਾ ਹੋਇਆ, ਕਿਸੇ ਤੋਂ ਵੀ ਟੋਲ ਦੀ ਉਗਰਾਹੀ ਜਿਹੜੀ ਹੈ ਨਹੀਂ ਕੀਤੀ ਜਾ ਰਹੀ। ਕਿਸਾਨ ਵੀ ਸਾਡੇ ਨਾਲ ਨੇ, ਗੱਲਬਾਤ ਕਰਦੇ। ਸਰ, ਟੋਲ ਫ੍ਰੀ ਕੀਤਾ ਹੋਇਆ ਹੈ, ਕਦੋਂ ਤੱਕ ਇਹ ਟੋਲ ਫ੍ਰੀ ਅੰਦੋਲਨ ਜਾਰੀ ਰਹੂਗਾ?
ਇਹ ਐਸਕੇਐਮ ਦੀ ਕਾਲ ਦੀ ਸੀ, 3 ਦਿਨ ਦਾ ਹੀ ਸੀ ਤੇ ਉਸ ਤੋਂ ਬਾਅਦ ਜਿਹੜਾ ਇਹ ਪੁਤਲਾ ਫੂਕਣ ਦਾ ਅੱਗੇ ਐਸਕੇਐਮ ਨੇ ਫੈਸਲਾ ਲਿਆ, ਉਸ ਤੋਂ ਬਾਅਦ ਜੋ ਅਗਲਾ ਫੈਸਲਾ ਹੋਊਗਾ ਉਹ ਐਸਕੇਐਮ ਦੀ ਕਾਲ ਤੇ ਹੀ ਅੱਗੇ ਵਧਾਇਆ ਜਾਊਗਾ ਜਾਂ ਇਹਨੂੰ ਇੱਥੇ ਪੋਸਟਪੋਨ ਕੀਤਾ ਜਾਊਗਾ। ਉਸ ਹਿਸਾਬ ਨਾਲ ਅਸੀਂ ਚੱਲ ਰਹੇ ਹਾਂ।
ਹਜੇ ਇਹ ਕਲੀਅਰ ਨਹੀਂ ਹੋ ਪਾਇਆ ਕਿ ਕਦੋਂ ਤੱਕ ਟੋਲ ਫ੍ਰੀ ਰੱਖੇ ਜਾਣਗੇ?
ਰੱਖੇ ਜਾਣਗੇ, ਹਜੇ ਕਲੀਅਰ ਨਹੀਂ ਹੈ। ਪੁਤਲਾ ਫੂਕਣ ਤੋਂ ਬਾਅਦ ਉਦੋਂ ਤੱਕ ਅਸੀਂ ਡਿਸੀਜਨ ਦੇਖਦੇ ਹਾਂ ਵੀ ਕੀ ਡਿਸੀਜਨ ਆਉਂਦਾ ਐਸਕੇਐਮ ਦੀ ਕਾਲ ਦਾ ਤੇ ਉਸ ਤੋਂ ਬਾਅਦ ਅਗਲਾ ਜਿਹੜਾ ਸਟੈਪ ਹੈ ਉਹ ਲਿਆ ਜਾਊਗਾ।
ਕੁਝ ਇਸ ਤਰ੍ਹਾਂ ਦੀ ਵੀ ਕਾਲ ਆਈ ਹੈ ਕਿ ਹਰਿਆਣਾ ਬਾਰਡਰਾਂ ਦੇ ਉੱਪਰ ਜਿਹੜੇ ਕਿਸਾਨ ਡਟੇ ਹੋਏ ਨੇ, ਜਿਨ੍ਹਾਂ ਦੇ ਉੱਪਰ ਲਗਾਤਾਰ ਤਸ਼ੱਦਦ ਢਾਈ ਜਾ ਰਹੀ ਹੈ, ਉਹਨਾਂ ਦੀ ਸਪੋਰਟ ਦੇ ਵਿੱਚ ਵੀ ਜੱਥੇ ਜਿਹੜੇ ਨੇ ਉਹ ਪਿੰਡਾਂ ਦੇ ਵਿੱਚੋਂ ਹਰਿਆਣਾ ਬਾਰਡਰਾਂ ਤੇ ਜਾਂਦੇ ਨਜ਼ਰ ਆ।
ਹਾਂ, ਉਹਨਾਂ ਨੂੰ ਕਿਹਾ ਕਿ ਉਹ ਜਿਹੜਾ ਜਾਣਾ ਹੈ ਉਹ ਪ੍ਰੋਟੈਸਟ ਕਰਨਾ, ਉਹ ਪੀਸਫੁਲੀ ਪ੍ਰੋਟੈਸਟ ਕਰਨਾ ਕਿ ਕੋਈ ਵਾਇਲੈਂਸ ਨਾ ਹੋਵੇ। ਪਹਿਲਾਂ ਹੀ ਸਾਡੇ ਕਿਸਾਨਾਂ ਤੇ ਗੋਲੀਆਂ ਮਾਰੀਆਂ ਗਈਆਂ ਤੇ ਉਹਨਾਂ ਦਾ ਅਸੀਂ ਹੁਣ ਮੁਆਵਜ਼ਾ ਮੰਗ ਰਹੇ ਹਾਂ ਤੇ ਜਿਹੜਾ ਕਿ ਸਾਡੇ ਤੇ ਬਹੁਤ ਤਸ਼ੱਦਦ ਢਾਇਆ ਗਿਆ ਤੇ ਈਵਨ ਕਿ ਇੱਥੋਂ ਤੱਕ ਕਿ ਟਰੈਕਟਰਾਂ ਦੇ ਟਾਇਰ ਪੈਂਚਰ ਕੀਤੇ ਗਏ ਤੇ ਉਹਨਾਂ ਦੀਆਂ ਟੈਂਕੀਆਂ ਭੰਨ ਦਿੱਤੀਆਂ ਗਈਆਂ ਨੇ, ਜਿਹਦਾ ਕਿ ਸਾਨੂੰ ਬਹੁਤ ਰੋਸ ਹੈ। ਅਸੀਂ ਇਸ ਹਰਿਆਣਾ ਸਰਕਾਰ ਦੀ ਨਿਖੇਧੀ ਕਰਦੇ ਹਾਂ ਕਿ ਜਿਨ੍ਹਾਂ ਨੇ ਸ਼ਾਂਤਮਈ ਬੈਠੇ ਕਿਸਾਨਾਂ ਤੇ ਇਹ ਤਸ਼ੱਦਦ ਢਾਇਆ।
ਬਿਲਕੁਲ, ਹਰਿਆਣਾ ਸਰਕਾਰ ਦੀ ਨਿਖੇਧੀ ਕਰਦੇ ਆ, ਮੁਆਵਜ਼ੇ ਦੀ ਮੰਗ ਹੋ ਰਹੀ ਹੈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਅੱਜ ਅਨਾਉਂਸ ਕਰਦੇ ਨਜ਼ਰ ਆਏ ਕਿ ਸ਼ੁਭ ਕਰਨ ਜਿਹੜਾ ਸੀ, ਜਿਹੜਾ 22 ਸਾਲ ਦਾ ਨੌਜਵਾਨ ਸੀ, ਉਸਦੇ ਪਰਿਵਾਰ ਨੂੰ ਮਾਲੀ ਸਹਾਇਤਾ 1 ਕਰੋੜ ਦੀ ਦਿੱਤੀ ਜਾਏਗੀ, ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ। ਮੁੱਖ ਮੰਤਰੀ ਪੰਜਾਬ ਨੇ ਐਲਾਨ ਕਰ ਦਿੱਤਾ। ਕਿੱਦਾਂ ਦੇਖਦੇ?
ਦੇਖੋ ਜੀ, ਐਲਾਨ ਤਾਂ ਕਰ ਦਿੱਤਾ, ਜਦੋਂ ਮਿਲੇਗੀ ਉਦੋਂ ਪਤਾ ਲੱਗੇਗਾ ਜੀ। ਹੁਣ ਤਾਂ ਭਗਵੰਤ ਮਾਨ ਜੀ ਐਲਾਨ ਕਰਦੇ ਨੇ। ਜਦੋਂ ਇਹ ਵਾਰਦਾਤ ਹੋਈ ਸੀ ਉਦੋਂ ਉਹਨਾਂ ਨੇ ਕੁਛ ਨਹੀਂ ਸੋਚਿਆ ਕਿ ਅਸੀਂ ਵੀ ਕੁਛ ਨਾ ਕੁਛ ਆਪਣੀ ਸਰਕਾਰ ਵੱਲੋਂ ਐਕਸ਼ਨ ਲਈਏ। ਠੀਕ ਹੈ ਜੀ। ਹੁਣ ਜਦੋਂ ਪ੍ਰੈਸ਼ਰ ਪੈਂਦਾ, ਸਿਰਫ ਐਲਾਨ ਹੀ ਨੇ ਜੀ, ਜਦੋਂ ਦਊਗਾ ਉਦੋਂ ਪਤਾ ਲੱਗੇਗਾ ਜੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
मैं तो ये कहूँगी जी, भगवंत मान दे देगा बस।
ਦੇ ਦੇਗਾ?
ਦੇ ਆਸ, ਹਾਂ।
ਹੈ ਆਸ ਹੈ? ਆਸ ਹੈ।
ਆਸ।
ਹਾਂਜੀ।
ਭਗਵੰਤ ਮਾਨ ਕਿਸਾਨਾਂ ਦੇ ਨਾਲ ਆ ਜੀ, ਛੋਟੇ ਕਿਸਾਨ ਦਾ ਪੁੱਤ ਹੈ ਉਹ। ਆਪ ਵੀ ਆਪਣੇ ਆਪ ਨੂੰ ਕਿਸਾਨ ਕਹਿੰਦਾ ਹੈ, ਵੀ ਕਿਸਾਨ ਹੈ ਉਹ, ਇੱਕ ਛੋਟਾ ਕਿਸਾਨ ਹੈ।
ਜ਼ਿੰਮੇਦਾਰੀ।
ਉਹ ਕਿਸਾਨਾਂ ਦੀ ਹਾਲਤ ਜਾਣਦਾ ਹੈ, ਕਿਆ ਬੀਤਦੀ ਹੈ ਇਹਨਾਂ ਦੇ ਨਾਲ। ਉਹ ਕਿਸਾਨਾਂ ਦੇ ਹੱਕ 'ਚ ਚੱਲਦਾ ਹੈ, ਹਰ ਇੱਕ ਗੱਲ ਹੱਕ ਦੀ ਕਰਦਾ ਹੈ ਤੇ ਉਹ ਕਰੇਗਾ, ਉਹ ਜੋ ਉਹਨੇ ਕਹਿਤਾ ਉਹ ਕਰੇਗਾ, ਹਰ ਹਾਲਤ 'ਚ ਹੋਏਗਾ।
ਦੇਖੋ, ਆਸ ਇਹਨਾਂ ਨੂੰ ਜ਼ਰੂਰ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜੋ ਕਹਿੰਦੇ ਨੇ ਉਹ ਕਰਦੇ ਹੋਏ ਨਜ਼ਰ ਆਣਗੇ, ਲੇਕਿਨ ਸੰਘਰਸ਼ ਦੀ ਲਗਾਤਾਰ ਜਿਹੜੀ ਤਸਵੀਰ ਹੈ, ਹਰ ਰੋਜ਼ ਸ਼ਹੀਦੀਆਂ ਹੋ ਰਹੀਆਂ ਨੇ ਬਾਰਡਰ ਦੇ ਉੱਪਰ, ਹਰ ਰੋਜ਼ ਕਿਸਾਨ ਜਿਹੜੇ ਨੇ ਉਹ ਸ਼ਹੀਦ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਜਿਸ ਢੰਗ ਦੇ ਨਾਲ ਪੁਲਿਸ ਦੀ ਤਸ਼ੱਦਦ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸਰ, ਤੁਸੀਂ ਵੀ ਇੱਥੇ ਬੈਠੇ ਹੋਏ ਹੋ ਔਰ ਥੋੜਾ ਗਲਾ ਖਰਾਬ ਹੈ, ਲੇਕਿਨ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਸੰਘਰਸ਼ ਨੂੰ? ਸੰਘਰਸ਼ ਦੀ ਗੱਲ ਕਰੀਏ ਔਰ ਜਿਸ ਢੰਗ ਦੇ ਨਾਲ ਕੱਲ੍ਹ ਹੀ ਇਹ ਕਿਹਾ ਗਿਆ ਸੀ ਕਿ ਉਸ ਪਰਿਵਾਰ ਨੂੰ, ਸ਼ੁਭਕਰਨ ਜਿਹੜਾ ਕਿਸਾਨ ਸੀ, ਉਸ ਦੇ ਪਰਿਵਾਰ ਨੂੰ ਮਾਲੀ ਸਹਾਇਤਾ ਦਿੱਤੀ ਜਾਏ। ਪੰਜਾਬ ਦੇ ਮੁੱਖ ਮੰਤਰੀ ਹਾਲਾਂਕਿ ਕੇਂਦਰ ਤੋਂ ਮੰਗ ਕੀਤੀ ਸੀ ਕਿ ਕੇਂਦਰ ਮੁਆਵਜ਼ਾ ਦੇ ਜਾਂ ਹਰਿਆਣਾ ਮੁਆਵਜ਼ਾ ਦੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਕਿ ਅਸੀਂ ਮੁਆਵਜ਼ਾ ਦੇਵਾਂਗੇ ਕਿਉਂਕਿ ਕਿਸਾਨ ਸਾਡਾ ਸੀ। ਉਹਦੀ ਭੈਣ ਨੂੰ ਨੌਕਰੀ ਦੇਣ ਦੀ ਵੀ ਗੱਲ ਕਰ ਦਿੱਤੀ ਗਈ।
ਹਾਂਜੀ ਹਾਂ, ਇਹ ਗੱਲ ਜਿਹੜੀਆਂ ਰਾਜੋਵਾਲ ਨੇ ਉੱਥੇ ਯੂਨੀਅਨ ਸੰਸਕਾਰ ਟਾਈਮ ਆਖੀਆਂ, ਇਹ ਬਿਲਕੁਲ ਸੱਚੀਆਂ। ਉਹਨਾਂ ਦੀ ਹਰ ਸੰਭਵ ਸਹਾਇਤਾ ਕਰਨੀ ਚਾਹੀਦੀ ਹੈ। ਭਾਵੇਂ ਹਰ ਇੱਕ ਬੰਦਾ ਜੋ ਹੈ ਉੱਕੀ ਮਾਂ ਨੂੰ 100-100 ਰੁਪਈਆ ਦੇ ਤੁਣਕੇ ਤੁਣਕੇ ਨਾਲ ਵੀ ਤਲਾਅ ਭਰ ਜਾਂਦਾ। ਹਰ ਹਿੰਦੁਸਤਾਨ ਕੇ ਵਿੱਚ ਜਿਹੜੀ ਅੱਜ ਹਕੂਮਤ ਰਾਜ ਕਰ ਰਹੀ ਹੈ, ਉਹ ਅੰਗਰੇਜ਼ਾਂ ਨਾਲੋਂ ਵੀ ਭੈੜਾ ਰਾਜ ਹੈ। ਅੰਗਰੇਜ਼ਾਂ ਨੇ ਵੀ ਜਲਿਆਂ ਵਾਲੇ ਬਾਗ ਵਿੱਚ ਬਹੁਤ ਭੈੜਾ ਸਲੂਕ ਕੀਤਾ ਸੀ। ਇਹ ਤਾਂ ਸਾਡਾ ਦੇਸ਼ ਹੈ, ਸਾਡੇ ਦੇਸ਼ ਵਿੱਚ ਆਜ਼ਾਦੀ ਹੈ। ਆਜ਼ਾਦੀ ਕੇ ਕਾਰਨ ਹਰ ਇੱਕ ਚੀਜ਼ ਨੂੰ ਆਪਣਾ ਹੱਕ ਬੋਲਣ ਦਾ ਅਧਿਕਾਰ ਹੈ। ਇਹਨਾਂ ਨੇ ਤਾਂ ਬਾਰਡਰ ਇਸ ਤਰ੍ਹਾਂ ਲਾਏ ਹੋਏ ਆ, ਇਸ ਤਰ੍ਹਾਂ ਤਾਂ ਬਾਰਡਰ ਪਾਕਿਸਤਾਨ ਦੇ ਉੱਥੇ ਨਹੀਂ, ਉੱਥੇ ਵੀ ਤਾਰਾਂ ਲੱਗੀਆਂ ਹੋਈਆਂ ਹੁਣ, ਉੱਥੇ ਸੀਮਿੰਟ ਦੇ ਬੈਰੀਗੇਟ ਨਹੀਂ। ਅਸੀਂ ਅੱਜ ਜੀਰਕਪੁਰ ਟੋਲ ਪਲਾਜ਼ਾ 'ਤੇ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ, ਸਾਰੇ ਦੇਸ਼ ਵਿੱਚ ਹੋ ਰਿਹਾ ਹੈ। ਅਸੀਂ ਤਾਂ ਸੱਚੇ ਪਾਤਸ਼ਾਹ ਤੋਂ ਇਹੀ ਅਰਦਾਸ ਕਰਦੇ ਹਾਂ ਕਿ ਇਸ ਪਾਰਟੀ ਦਾ, ਜ਼ੁਲਮ ਪਾਰਟੀ ਦਾ ਬੇੜਾ ਗਰਕ ਹੋ ਜਾਏ, ਜਿਸ ਤਰ੍ਹਾਂ ਮੁਗਲ ਅਤੇ ਪਹਾੜੀ ਰਾਜਿਆਂ ਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਦੇਖੋ ਸਿੱਧੇ ਤੌਰ ਤੇ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ? ਕੁਝ ਕਹਿਣਾ ਚਾਹੋਗੇ?
ਨਾ, ਮੇਰੇ ਕੋਲ ਨਹੀਂ ਬੋਲਣਾ।
ਅੱਛਾ, ਬੋਲਣਾ ਨਹੀਂ ਜਾਂਦਾ। ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਕਹਿਤਾ ਬਾਪੂ ਜੀ ਨੇ ਜੋ ਕਹਿਣਾ ਸੀਗਾ ਜੀ, ਕਹਿਤਾ ਸੀਗਾ ਜੋ ਕਹਿਤਾ ਬਾਪੂ ਜੀ ਨੇ।
ਜੋ ਕਹਿਤਾ ਜੀ, ਆਪਣੇ ਵੱਲੋਂ ਕੁਝ ਕਹਿਣਾ ਚਾਹੁੰਦੇ ਹੋ?
ਹਾਂ ਜੀ, ਹਾਂ। ਨਹੀਂ, ਆਹੀ ਹੈ ਜੋ ਤੁਮ ਦੇਖ ਹੀ ਰਹੇ, ਤੁਸੀਂ ਆਪ ਜਾਣੀ ਜਾਣੋ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾ ਰਿਹਾ, ਬਨੂੜ ਟੋਲ ਦੇ ਉੱਪਰ ਅਸੀਂ ਮੌਜੂਦ ਹਾਂ। ਹਾਲਾਂਕਿ ਹਜੇ ਤੱਕ ਆ ਟੋਲ ਜਿਹੜਾ ਇਸ ਨੂੰ ਫ੍ਰੀ ਰੱਖਿਆ ਹੋਇਆ ਹੈ ਕਿਉਂਕਿ ਅਗਲੇ ਜਿਹੜੇ ਆਰਡਰ ਹੈ ਉਹ ਆਉਣ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ, ਉਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਕਿ ਐਸਕੇਐਮ ਅਗਲੇ ਆਰਡਰ ਕੀ ਕਰਦੀ ਹੈ। ਲੇਕਿਨ ਜਿਹੜਾ ਅਰਥੀ ਫੂਕ ਮੁਜ਼ਾਹਰਾ ਜਿਹੜਾ ਉਹ ਵੀ ਇੱਥੇ ਹੀ ਹੁੰਦਾ ਨਜ਼ਰ ਆਏਗਾ। ਕੁਝ ਹੀ ਦੇਰ ਦੇ ਵਿੱਚ ਕਿਸਾਨ ਇੱਥੇ ਲਾਮਬੰਦ ਹੁੰਦੇ ਨਜ਼ਰ ਆਣਗੇ। ਔਰ ਜਿਸ ਢੰਗ ਦੇ ਨਾਲ ਕੱਲ ਐਸਕੇਐਮ ਦੀ ਤਰਫੋਂ ਫੈਸਲਾ ਲਿੱਤਾ ਗਿਆ ਸੀ ਕਿ ਜਿਹੜੇ ਕਹਿ ਸਕਦੇ ਆ ਕਿ ਹੋਮ ਮਿਨਿਸਟਰ ਹੈ ਹਰਿਆਣਾ ਦੇ, ਜੋ ਮੁੱਖ ਮੰਤਰੀ ਹੈ ਹਰਿਆਣਾ ਦੇ ਅਮਿਤ ਸ਼ਾਹ ਜਿਹੜੇ ਨੇ, ਉਹਨਾਂ ਦਾ ਪੁਤਲਾ ਜਿਹੜਾ ਉਹ ਫੂਕਿਆ ਜਾਊਗਾ ਤੇ ਉਸ ਦੀ ਹੁਣ ਤਿਆਰੀ ਜਿਹੜੀ ਇੱਥੇ ਸ਼ੁਰੂ ਹੁੰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਲਗਾਤਾਰ ਅੰਦੋਲਨ ਜਿਹੜਾ ਤੇਜ਼ ਹੁੰਦਾ ਨਜ਼ਰ ਆ ਰਿਹਾ, ਤਿੱਖਾ ਹੁੰਦਾ ਨਜ਼ਰ ਆ ਰਿਹਾ। ਵੇਖਣ ਵਾਲੀ ਗੱਲ ਰਹੇਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆ ਸੰਘਰਸ਼ ਹੋਰ ਕੀ ਨਵੇਂ ਰੰਗ ਵਿਖਾਉਂਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, Dainik Savera TV, ਬਨੂੜ।